ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿਸ਼ੇ ਤੇ ਸਾਂਝ ਪਾਉਂਦੇ ਹਾਂ ਤੇ ਸਾਂਝ ਪਾਉਣ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਾਈ ਰਹਿੰਦੀ ਸੀ। ਕਹਿੰਦੇ ਉਸ ਦਾ ਪਤੀ ਜਿਹੜਾ ਸੀ ਉਹ ਪਹਿਲਾਂ ਹੀ ਅਕਾਲ ਚਲਾਣਾ ਕਰ ਗਿਆ ਸੀ। ਉਸ ਮਾਈ ਦੇ ਦੋ ਪੁੱਤਰ ਸਨ ਤੇ ਉਹਨਾਂ ਦਾ ਬੜਾ ਔਖਾ ਗੁਜ਼ਾਰਾ ਹੁੰਦਾ ਸੀ। ਉਹ ਉਹਨਾਂ ਨੂੰ ਬਹੁਤ ਔਖੇ ਹੋ ਕੇ ਪਾਲ ਰਹੀ ਸੀ। ਕਹਿੰਦੇ ਉਹ ਮਾਈ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਕੰਮ ਕਰਕੇ ਤੇ ਉਹਨਾਂ ਦਾ ਢਿੱਡ ਪਾਲਿਆ ਕਰਦੀ ਸੀ। ਹੌਲੀ ਹੌਲੀ ਪੁੱਤ ਜਵਾਨ ਹੋ ਗਏ, ਹੁਣ ਉਹਨਾਂ ਨੇ ਵੀ ਕਮਾਉਣਾ ਸ਼ੁਰੂ ਕਰ ਦਿੱਤਾ, ਪਰ ਘਰ ਦੀ ਗਰੀਬੀ ਕਹਿੰਦੇ ਦੂਰ ਨਹੀਂ ਹੋਈ। ਇੰਨੇ ਮਾੜੇ ਹਾਲ ਸਨ, ਜਿਹੜੇ ਸਰੀਰ ਤੇ ਕੱਪੜੇ ਪਾਏ ਸਨ ਉਹ ਵੀ ਕਹਿੰਦੇ ਕਿਤੋਂ ਨਾ ਕਿਤੋਂ ਪਾਟੇ ਪਏ ਸਨ। ਕਹਿੰਦੇ ਰਾਹ 'ਚੋਂ ਜਦੋਂ ਲੰਘਿਆ ਕਰਨਾ ਤੇ ਲੋਕਾਂ ਨੇ ਉਹਨਾਂ ਨੂੰ ਦੇਖ ਕੇ ਮੂੰਹ ਮੋੜ ਲਿਆ ਕਰਨਾ, ਕਹਿਣਾ ਕਿ ਸਵੇਰੇ ਸਵੇਰੇ ਇਹ ਕਿੱਥੇ ਮੱਥੇ ਲੱਗ ਗਏ ਨੇ, ਸਾਰਾ ਦਿਨ ਹੀ ਸਾਡਾ ਜਿਹੜਾ ਹੈ ਉਹ ਭੈੜਾ ਜਾਵੇਗਾ। ਕਹਿੰਦੇ ਉਹਨਾਂ ਮਿਹਨਤ ਵੀ ਖੂਬ ਕਰਿਆ ਕਰਨੀ, ਪਰ ਘਰ ਦੀ ਪੂਰੀ ਨਾ ਪੈਣੀ। ਹੌਲੀ ਹੌਲੀ ਦਿਨ ਲੰਘਣ ਲੱਗੇ। ਹੁਣ ਉਹ ਜਿਹੜੀ ਮਾਈ ਸੀ ਉਹ ਬਜ਼ੁਰਗ ਹੋ ਗਈ। ਹੁਣ ਉਸ ਨੂੰ ਆਪ ਨੂੰ ਜਦੋਂ ਖਾਣ ਨੂੰ ਨਹੀਂ ਮਿਲਦਾ ਸੀ ਤਾਂ ਉਸਨੇ ਦਾਨ ਪੁੰਨ ਕਿੱਥੋਂ ਕਰਨਾ ਸੀ। ਕਹਿੰਦੇ ਇੱਕ ਸਵੇਰ ਹੋਈ ਤੇ ਉਹ ਮਾਈ ਅਕਾਲ ਚਲਾਣਾ ਕਰ ਗਈ। ਜਮਰਾਜ ਦੇ ਦੂਤ ਆਏ ਤੇ ਉਸ ਨੂੰ ਲੈ ਕੇ ਚਲੇ ਗਏ ਤੇ ਜਦੋਂ ਲੈ ਕੇ ਗਏ ਤਾਂ ਜਮਰਾਜ ਨੇ ਕਿਹਾ, ਇਸ ਮਾਈ ਦਾ ਲੇਖਾ ਜੋਖਾ ਕਰੋ। ਕਹਿੰਦੇ ਲੇਖਾ ਜੋਖਾ ਕਰਨ ਲੱਗੇ ਤੇ ਕਹਿੰਦੇ ਉਹਨਾਂ ਦੇਖਿਆ ਤੇ ਇਸ ਮਾਈ ਨੇ ਤੇ ਕਦੇ ਵੀ ਕੋਈ ਪੁੰਨ ਦਾਨ ਨਹੀਂ ਕੀਤਾ। ਤੂੰ ਸਾਰੀ ਉਮਰ ਇੱਕ ਵਰਕੇ ਤੇ ਵੀ ਕਿਤੇ ਕਿਸੇ ਨੂੰ ਕੋਈ ਪੁੰਨ ਦਾਨ ਕੰਮ ਨਹੀਂ ਕੀਤਾ, ਫਿਰ ਇਸੇ ਲਈ ਤੂੰ ਨਰਕਾਂ ਦੀ ਹੱਕਦਾਰ ਹੈ। ਮਾਈ ਨੇ ਕਿਹਾ ਕਿ ਇਸ ਵਿੱਚ ਮੇਰੀ ਕੀ ਗਲਤੀ ਹੈ? ਗਲਤੀ ਤਾਂ ਸਾਰੀ ਤੁਹਾਡੀ ਹੈ ਕਿ ਤੁਸੀਂ ਮੇਰੇ ਲੇਖ ਹੀ ਇੱਦਾਂ ਦੇ ਲਿਖ ਦਿੱਤੇ। ਦਾਨ ਪੁੰਨ ਮੈਂ ਕੀ ਕਰਨਾ ਸੀ ਜਦੋਂ ਆਪਣੇ ਲਈ ਰੋਟੀ ਖਾਣ ਨੂੰ ਨਹੀਂ ਮਿਲਦੀ ਸੀ। ਜਦੋਂ ਮਾਈ ਨੇ ਇਹ ਗੱਲ ਕਹੀ ਤਾਂ ਜਮਰਾਜ ਨੇ ਕਿਹਾ, ਮਾਈ ਮੈਂ ਤਾਂ ਕਰਮਾਂ ਦਾ ਲੇਖਾ ਜੋਖਾ ਕਰਨਾ ਹੈ, ਜਿੰਨੇ ਤੇਰੇ ਲੇਖ ਲਿਖੇ ਹਨ ਉਹਦੇ ਕੋਲ ਜਾ ਕੇ ਫਰਿਆਦ ਕਰ। ਹੁਣ ਜੋ ਲੇਖਾ ਲਿਖਣ ਵਾਲਾ ਹੈ, ਮਾਈ ਨੂੰ ਉਸਦੇ ਕੋਲ ਭੇਜ ਦਿੱਤਾ ਗਿਆ। ਜਦੋਂ ਉਹਦੇ ਕੋਲ ਮਾਈ ਗਈ ਤੇ ਮਾਈ ਨੇ ਕਿਹਾ, ਮਹਾਰਾਜ ਧਰਮਰਾਜ, ਉਹ ਮੈਨੂੰ ਨਰਕਾਂ ਵਿੱਚ ਸੁੱਟਦੇ ਪਏ ਨੇ। ਉਹਨੇ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਕੋਈ ਪੁੰਨ ਦਾ ਕੰਮ ਨਹੀਂ ਕੀਤਾ। ਅੱਗੋਂ ਕਹਿੰਦੇ ਕਿ ਹੁਣ ਤੂੰ ਨਰਕਾਂ ਦੀ ਹੱਕਦਾਰ ਹੈ। ਪਰ ਮਾਈ ਕਹਿੰਦੀ, ਮੇਰੇ ਹਿੱਸੇ ਵਿੱਚ ਗਰੀਬੀ ਆਈ ਸੀ, ਦੱਸੋ ਮੈਂ ਦਾਨ ਪੁੰਨ ਕਿੱਥੋਂ ਕਰਦੀ? ਲੇਖਾ ਲਿਖਣ ਵਾਲੇ ਨੇ ਕਿਹਾ, ਠੀਕ ਹੈ ਮਾਈ, ਮੈਂ ਤੇਰਾ ਲੇਖਾ ਜੋਖਾ ਦੇਖਦਾ ਹਾਂ, ਮੈਂ ਤੇਰੇ ਲੇਖ ਦੇਖਦਾ ਹਾਂ, ਉਸ ਦੇ ਵਿੱਚ ਕੀ ਲਿਖਿਆ ਹੋਇਆ ਹੈ। ਜਦੋਂ ਲੇਖ ਲਿਖਣ ਵਾਲੇ ਨੇ ਮਾਈ ਦੇ ਲੇਖਾਂ ਨੂੰ ਦੇਖਿਆ ਤਾਂ ਸਾਰਿਆਂ ਦੇ ਉੱਤੇ ਧਨ ਰਾਸ਼ੀ ਧਨ ਰਾਸ਼ੀ ਲਿਖੀ ਹੋਈ ਸੀ। ਉਹਨੇ ਕਿਹਾ ਕਿ ਮਾਈ, ਮੈਂ ਤਾਂ ਤੇਰੇ ਜਿੰਨੇ ਲੇਖ ਲਿਖੇ ਸੀ ਉਸੇ ਹਿਸਾਬ ਦੇ ਨਾਲ ਤੇ ਤੇਰੇ ਕੋਲ ਬੜੀ ਮਾਇਆ ਹੋਣੀ ਚਾਹੀਦੀ ਸੀ। ਉਹਨੇ ਕਿਹਾ, ਭਾਈ, ਮੈਂ ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ। ਕਹਿੰਦਾ ਦੂਸਰਾ ਮੇਰਾ ਤਨ ਤੇ ਪੂਰੇ ਕੱਪੜੇ ਵੀ ਨਹੀਂ ਸਨ। ਅੱਗੋਂ ਲੇਖਾ ਲਿਖਣ ਵਾਲੇ ਨੇ ਕਿਹਾ ਕਿ ਮਾਈ, ਤੇਰੇ ਲੇਖੇ ਤੇ ਸਾਰਾ ਕੁਝ ਧਨ ਸੰਪਤੀ ਹੀ ਲਿਖੀ ਹੋਈ ਸੀ। ਮਾਈ ਨੇ ਕਿਹਾ, ਫਿਰ ਮੈਨੂੰ ਤਾਂ ਮਿਲੀ ਨਹੀਂ। ਉਸਨੇ ਕਿਹਾ ਕਿ ਇਹਦੇ ਲਈ ਤੂੰ ਅਕਾਲ ਪੁਰਖ ਪਰਮਾਤਮਾ ਦੇ ਕੋਲ ਜਾ, ਜਾਂ ਫਿਰ ਕਿਸੇ ਇਹੋ ਜਿਹੇ ਅੱਗੇ ਜਾ ਕੇ ਬੇਨਤੀ ਕਰ ਜੋ ਤੈਨੂੰ ਇਸ ਦਾ ਸੱਚ ਦੱਸ ਸਕੇ। ਤੇਰੇ ਕਰਮਾਂ ਵਿੱਚ ਤਾਂ ਧਨ ਸੰਪਤੀ ਸੀ, ਪਰ ਤੈਨੂੰ ਮਿਲੀ ਕਿਉਂ ਨਹੀਂ ਤੇ ਇਸੇ ਕਰਕੇ ਤੂੰ ਦਾਨ ਪੁੰਨ ਨਹੀਂ ਕਰ ਸਕੀ। ਕਹਿੰਦੇ ਉਹ ਮਾਈ ਅੱਗੇ ਚਲੀ ਗਈ। ਜਦੋਂ ਉੱਥੋਂ ਅੱਗੇ ਗਈ ਤਾਂ ਉਸਨੇ ਅਕਾਲ ਪੁਰਖ ਨੂੰ ਸਾਰੀ ਗੱਲ ਦੱਸੀ ਕਿ ਮੈਂ ਸਾਰੀ ਜ਼ਿੰਦਗੀ ਇੱਕੋ ਹੀ ਜਿਹੜੇ ਲੀੜੇ ਪਾਏ ਹੋਏ ਹਨ, ਇਹਨਾਂ ਵਿੱਚ ਜ਼ਿੰਦਗੀ ਗੁਜ਼ਾਰ ਦਿੱਤੀ, ਉਹ ਵੀ ਪਾਟੇ ਹੋਏ ਨੇ, ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ, ਮੇਰਾ ਪਤੀ ਤਾਂ ਪਹਿਲਾਂ ਹੀ ਅਕਾਲ ਚਲਾਣਾ ਕਰ ਗਿਆ। ਕਹਿੰਦੇ ਕਿ ਸਾਰੀ ਜ਼ਿੰਦਗੀ ਮੁਸੀਬਤਾਂ ਵਿੱਚ ਕੱਟੀ ਹੈ, ਆਪ ਖਾਣਾ ਖਾਣ ਨੂੰ ਨਹੀਂ ਮਿਲਦਾ ਸੀ, ਫਿਰ ਮੈਂ ਦਾਨ ਪੁੰਨ ਕਿੱਥੋਂ ਕਰਦੀ, ਤੇ ਹੁਣ ਧਰਮਰਾਜ ਮੈਨੂੰ ਨਰਕਾਂ ਵਿੱਚ ਸੁੱਟਦੇ ਨੇ, ਹੁਣ ਦੱਸੋ ਮੈਂ ਕੀ ਕਰਾਂ। ਕਹਿੰਦੇ ਹੁਣ ਜਦੋਂ ਉਸ ਇੱਕ ਜੋਤ ਨੇ ਉਸ ਮਾਈ ਨੂੰ ਦੇਖਿਆ ਤੇ ਉਸਨੇ ਕਿਹਾ ਕਿ ਦੇਖ, ਤੇਰੇ ਹਿੱਸੇ ਦੇ ਵਿੱਚ ਬੜੀ ਜ਼ਿਆਦਾ ਧਨ ਸੰਪਤੀ ਸੀ, ਪਰ ਇਹ ਸਾਰੀ ਜਿਹੜੀ ਮਾਇਆ ਸੀ ਇਹ ਅੰਮ੍ਰਿਤ ਵੇਲੇ ਤੇਰੇ ਬੂਹੇ ਤੇ ਹਰ ਰੋਜ਼ ਜਾਂਦੀ ਸੀ, ਤੇਰੇ ਬੂਹੇ ਤੋਂ ਵਾਪਸ ਮੁੜ ਆਉਂਦੀ ਸੀ। ਮਾਈ ਨੇ ਕਿਹਾ ਕਿ ਐਸਾ ਕਿਉਂ? ਪਰਮਾਤਮਾ ਨੇ ਕਿਹਾ ਤੇ ਤੂੰ ਕਰਮ ਹੀ ਇਹੋ ਜਿਹਾ ਕਰਦੀ ਸੀ, ਲੋਕਾਂ ਦੇ ਘਰ ਜਿਹੜਾ ਕੰਮ ਕਰਕੇ ਆਉਂਦੀ ਤੈਨੂੰ ਉਸੇ ਧਨ ਰਾਸ਼ੀ ਵੀ ਮਿਲਦੀ ਸੀ, ਤੇਰੇ ਪੁੱਤ ਵੀ ਕਮਾ ਕੇ ਲਿਆਉਂਦੇ ਸਨ, ਉਹ ਵੀ ਤੈਨੂੰ ਧਨ ਰਾਸ਼ੀ ਮਿਲਦੀ ਸੀ, ਪਰ ਤੇਰੇ ਘਰ ਮਾਇਆ ਜਦੋਂ ਵੀ ਜਾਂਦੀ ਉਹ ਵਾਪਸ ਮੁੜ ਆਉਂਦੀ, ਤੇਰੇ ਧਨ ਰਾਸ਼ੀ ਅਜਾਇਆਂ ਹੀ ਖਰਚ ਹੋ ਜਾਂਦੀ। ਉਹਨੇ ਕਿਹਾ ਕਿ ਐਸਾ ਕਿਉਂ? ਪਰਮਾਤਮਾ ਨੇ ਕਿਹਾ ਕਿ ਦੇਖ, ਇਹਦੇ ਪਿੱਛੇ ਇੱਕ ਕਾਰਨ ਸੀ। ਤੂੰ ਆਪਣੇ ਘਰ ਦਲਿੱਦਰ ਪਸਾਰ ਕੇ ਰੱਖਦੀ ਸੀ, ਰਾਤ ਨੂੰ ਜਿੰਨਾ ਭਾਂਡਿਆਂ ਦੇ ਵਿੱਚ ਤੁਸੀਂ ਖਾਣਾ ਖਾਇਆ ਕਰਦੇ ਸੀ, ਤੂੰ ਜੂਠੇ ਭਾਂਡੇ ਰੱਖ ਕੇ ਸੌਂ ਜਾਇਆ ਕਰਦੀ ਸੀ। ਤੂੰ ਜੂਠੇ ਭਾਂਡਿਆਂ ਨੂੰ ਰਾਤ ਨੂੰ ਕਦੇ ਵੀ ਨਹੀਂ ਧੋਤਾ, ਉਸ ਜੂਠ ਨੂੰ ਤੂੰ ਸਵੇਰੇ ਜਦੋਂ ਤੇਰਾ ਸਮਾਂ ਲੱਗਦਾ ਉਦੋਂ ਤੂੰ ਧੋਂਦੀ ਸੀ। ਦੂਜਾ, ਤੁਸੀਂ ਅੰਮ੍ਰਿਤ ਵੇਲੇ ਕਦੇ ਵੀ ਨਹੀਂ ਉੱਠਿਆ ਕਰਦੇ ਸੀ, ਤੁਸੀਂ ਤੇ ਅੰਮ੍ਰਿਤ ਵੇਲੇ ਲੰਮੀਆਂ ਤਾਣ ਕੇ ਸੁੱਤੇ ਰਹਿੰਦੇ ਸੀ, ਤੇ ਉਹ ਲੰਮੀਆਂ ਤਾਣ ਕੇ ਜਦੋਂ ਸੁੱਤੇ ਪਏ ਹੁੰਦੇ ਸੀ ਤੇ ਤੁਹਾਡੇ ਘਰ ਦੇ ਵਿੱਚ ਗੋਡੇ ਗੋਡੇ ਦਲਿੱਦਰ ਪਿਆ ਹੁੰਦਾ ਸੀ। ਇਸ ਕਰਕੇ ਜਦੋਂ ਮਾਇਆ ਆਉਂਦੀ ਤੇ ਮਾਇਆ ਨੇ ਦੇਖਿਆ ਕਿ ਤੁਹਾਡੇ ਘਰ ਤਾਂ ਰਾਤ ਦੇ ਜਿਹੜੇ ਭਾਂਡੇ ਤੁਸੀਂ ਸਵੇਰੇ ਮਾਂਜਦੇ ਹੋ ਇੰਨਾ ਵੀ ਉੱਦਮ ਨਹੀਂ ਕਰਦੇ, ਇਸ ਕਰਕੇ ਉਹ ਤੁਹਾਡੇ ਬੂਹੇ ਤੋਂ ਵਾਪਸ ਮੁੜ ਜਾਂਦੀ ਸੀ।
ਉਹਨੇ ਕਿਹਾ ਕਿ ਇਹ ਸਾਰਾ ਕੁਝ ਸਿਰਫ ਇਸੇ ਕਰਕੇ ਹੋਇਆ, ਤੁਸੀਂ ਰਾਤ ਨੂੰ ਜੂਠੇ ਭਾਂਡੇ ਰੱਖ ਕੇ ਸੌਂ ਜਾਂਦੇ ਸੀ। ਪਰਮਾਤਮਾ ਨੇ ਕਿਹਾ, ਮਾਈ, ਜਿਹੜੇ ਲੋਕ ਰਾਤ ਦੇ ਜੂਠੇ ਭਾਂਡੇ ਰੱਖ ਕੇ ਸੌਂਦੇ ਨੇ, ਉਹ ਦਲਿੱਦਰ ਤੇ ਆਲਸ ਨੂੰ ਕੁੰਡਲੀ ਮਾਰ ਕੇ ਸੌਂਦੇ ਨੇ, ਉਹ ਰੋਗ ਨੂੰ ਆਪਣੇ ਘਰ ਨਿਯੋਤਾ ਦਿੰਦੇ ਨੇ। ਤਾਂ ਕਰਕੇ ਤੇਰੇ ਹਿੱਸੇ ਦੇ ਵਿੱਚ ਜਿਹੜੀ ਧਨ ਸੰਪਤੀ ਲਿਖੀ ਹੋਈ ਸੀ, ਉਹ ਤੈਨੂੰ ਨਹੀਂ ਮਿਲੀ। ਮਾਇਆ ਤੇਰੇ ਘਰ ਦੇ ਹਾਲਾਤ ਦੇਖ ਕੇ ਵਾਪਸ ਮੁੜ ਜਾਂਦੀ ਸੀ। ਕਹਿੰਦੇ ਉਹ ਮਾਈ ਨੇ ਹੁਣ ਆਪਣੇ ਮੱਥੇ ਤੇ ਹੱਥ ਮਾਰਿਆ ਕਿ ਮੇਰੇ ਲੇਖਾਂ ਕਰਮਾਂ ਦੇ ਵਿੱਚ ਇੰਨੀ ਜ਼ਿਆਦਾ ਧਨ ਸੰਪਤੀ ਲਿਖੀ ਹੋਈ ਸੀ, ਮੈਂ ਆਪਣੇ ਦਲਿੱਦਰ ਦੇ ਕਾਰਨ ਇਹ ਸਾਰਾ ਕੁਝ ਗਵਾ ਬੈਠੀ ਹਾਂ। ਕਹਿੰਦੇ ਜਮਰਾਜ ਦੇ ਕੋਲ ਗਈ, ਜਮਰਾਜ ਨੇ ਲੇਖਾ ਜੋਖਾ ਕਰਕੇ ਉਸਨੂੰ ਨਰਕਾਂ ਦੇ ਵਿੱਚ ਸੁੱਟ ਦਿੱਤਾ। ਹੁਣ ਇਸ ਗੱਲ ਤੋਂ ਆਪਾਂ ਨੂੰ ਕੀ ਸਿੱਖਣ ਨੂੰ ਸੰਗਤ ਜੀ ਮਿਲਦਾ ਹੈ? ਇਸ ਤੋਂ ਆਪਾਂ ਨੂੰ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਵੀ ਆਪਾਂ ਦਲਿੱਦਰ ਕਰਦੇ ਹਾਂ ਤੇ ਆਪਣੇ ਘਰ ਰੋਗ ਜਿਹੜੇ ਪੈਸੇ ਦੀ ਕਮੀ ਆਉਂਦੀ ਹੈ। ਜਿਹੜੀਆਂ ਬੀਬੀਆਂ ਰਾਤ ਨੂੰ ਐਵੇਂ ਭਾਂਡੇ ਰੱਖ ਕੇ ਸੌਂ ਜਾਂਦੀਆਂ ਨੇ, ਭਾਂਡੇ ਨਹੀਂ ਧੋਂਦੀਆਂ, ਇਹਦੇ ਪਿੱਛੇ ਦੋ ਕਾਰਨ ਨੇ, ਇੱਕ ਤੇ ਧਾਰਮਿਕ ਤੇ ਇੱਕ ਦੂਜਾ ਵਿਗਿਆਨਿਕ। ਇੱਕ ਕਾਰਨ ਲੋਕ ਇਹ ਕਹਿੰਦੇ ਨੇ ਕਿ ਜਿਹੜੇ ਸਿਆਣੇ ਸਨ, ਵੱਡੇ ਵਡੇਰੇ, ਉਹ ਕਹਿੰਦੇ ਸੀ ਕਿ ਜਦੋਂ ਰਾਤ ਨੂੰ ਆਪਾਂ ਭਾਂਡੇ ਇੱਦਾਂ ਰੱਖ ਕੇ ਸੌਂ ਜਾਂਦੇ ਹਾਂ ਤਾਂ ਸਵੇਰੇ ਉੱਠ ਕੇ ਉਹਨਾਂ ਭਾਂਡਿਆਂ ਨੂੰ ਧੋਤਾ ਜਾਂਦਾ ਹੈ, ਘਰ ਦੇ ਵਿੱਚ ਦਲਿੱਦਰ ਤੇ ਰੋਗ ਹੋਣਗੇ, ਉਸ ਘਰ ਪੈਸੇ ਦੀ ਕਮੀ ਆਵੇਗੀ। ਕਹਿੰਦੇ ਮਾਇਆ ਹਰ ਘਰ ਸਵੇਰੇ ਜਾਂਦੀ ਹੈ। ਜਿਸ ਘਰ ਸਵੇਰੇ ਜੂਠੇ ਭਾਂਡੇ ਰਾਤ ਦੇ ਪਏ ਹੁੰਦੇ ਨੇ, ਲੋਕ ਸਵੇਰੇ ਸੁੱਤੇ ਹੁੰਦੇ ਨੇ ਲੰਮੀਆਂ ਤਾਣ ਕੇ, ਘਰ ਦੇ ਬੂਹੇ 'ਤੇ ਗੰਦਗੀ ਦਾ ਢੇਰ ਲੱਗਿਆ ਹੁੰਦਾ ਹੈ, ਜਾਲੇ ਇੱਦਾਂ ਹੀ ਲੱਗੇ ਹੁੰਦੇ ਨੇ, ਤਾਂ ਮਾਇਆ ਉਹਨਾਂ ਦੇ ਬੂਹੇ ਤੋਂ ਵਾਪਸ ਚਲੀ ਜਾਂਦੀ ਹੈ, ਉੱਥੇ ਦਲਿੱਦਰ ਆ ਕੇ ਬੈਠ ਜਾਂਦਾ ਹੈ। ਵਿਗਿਆਨ ਕਹਿੰਦਾ ਹੈ ਕਿ ਜਦੋਂ ਤੁਸੀਂ ਰਾਤ ਦੇ ਭਾਂਡੇ ਇੱਦਾਂ ਹੀ ਰੱਖ ਕੇ ਸੌਂ ਜਾਂਦੇ ਹੋ, ਜਦੋਂ ਸਵੇਰ ਹੁੰਦੀ ਹੈ, ਕਹਿੰਦੇ ਉਸ ਵਿੱਚ ਕਈ ਤਰ੍ਹਾਂ ਦੇ ਕੀਟਾਣੂ, ਬੈਕਟੀਰੀਆ ਲੱਗ ਜਾਂਦੇ ਨੇ ਤੇ ਭਾਵੇਂ ਫਿਰ ਸਵਾਹ ਦੇ ਨਾਲ ਤੁਸੀਂ ਭਾਂਡਿਆਂ ਨੂੰ ਸਾਬਣ ਦੇ ਨਾਲ ਜਿੰਨਾ ਮਰਜ਼ੀ ਮਾਂਜ ਲਓ, ਉਹ ਉਸ ਵਿੱਚ ਹੀ ਰਹਿੰਦੇ ਨੇ। ਜਦੋਂ ਫਿਰ ਦੁਬਾਰਾ ਉਸ ਵਿੱਚ ਚੀਜ਼ ਪਾ ਕੇ ਖਾਂਦੇ ਹੋ ਤਾਂ ਉਸ ਵਿੱਚ ਖਾਣ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਨੇ। ਜਦੋਂ ਰੋਗ ਲੱਗਣਗੇ, ਦਵਾਈਆਂ ਖਾਓਗੇ, ਪੈਸਾ ਅਜਾਈਂ ਖਰਚ ਹੋਵੇਗਾ। ਇਸ ਕਰਕੇ ਸਿਆਣੇ ਵੱਡੇ ਵਡੇਰੇ ਕਿਹਾ ਕਰਦੇ ਸੀ, ਜਿਹੜਾ ਕੰਮ ਹੁਣ ਹੋ ਜਾਵੇ ਉਹਦੇ ਵਰਗੀ ਕੋਈ ਰੀਸ ਨਹੀਂ। ਇਸ ਕਰਕੇ ਜਦੋਂ ਰਾਤ ਦੇ ਭਾਂਡੇ ਉਸ ਨੂੰ ਰਾਤ ਨੂੰ ਹੀ ਧੋ ਕੇ ਸੌਂਇਆ ਕਰੋ। ਇਹਦੇ ਕਰਕੇ ਆਪਣੇ ਘਰੋਂ ਆਪਣੇ ਘਰ ਵਿੱਚ ਮਾਇਆ ਆਉਂਦੀ ਹੈ, ਦਲਿੱਦਰ ਕੋਹਾਂ ਦੂਰ ਹੁੰਦਾ ਹੈ। ਜੋ ਮਨੁੱਖ ਆਪਣੇ ਘਰੋਂ ਦਾਨ ਪੁੰਨ ਕਰਦਾ ਹੈ, ਉਹਦੇ ਘਰ 'ਤੇ ਅਮੀਰੀ ਆਵੇਗੀ ਹੀ ਆਵੇਗੀ। ਇਸ ਕਰਕੇ ਜਿਹੜਾ ਇਹ ਨਿੱਕੀਆਂ ਨਿੱਕੀਆਂ ਗੱਲਾਂ ਦਾ ਸੰਗਤ ਜੀ ਧਿਆਨ ਰੱਖਿਆ ਕਰੋ, ਪਰਮਾਤਮਾ ਉਹਦੇ ਘਰ ਮੀਂਹ ਪੈਸਿਆਂ ਦਾ ਵਰਸਾਉਂਦੇ ਨੇ। ਇਸ ਕਰਕੇ ਰਾਤ ਨੂੰ ਇਹ ਕੰਮ ਜ਼ਰੂਰ ਕਰੋ, ਜੂਠੇ ਭਾਂਡੇ ਰੱਖ ਕੇ ਕਦੇ ਵੀ ਨਾ ਸੌਂਇਆ ਕਰੋ। ਜੋ ਮਨੁੱਖ ਇਹ ਕੰਮ ਕਰਦਾ ਹੈ ਤਾਂ ਸਮਝ ਲਓ ਤੁਹਾਡੇ ਘਰ ਦੇ ਵਿੱਚ ਦਲਿੱਦਰ ਆ ਕੇ ਪੈਰ ਤੁਸੀਂ ਆਪ ਰੋਗਾਂ ਤੋਂ ਨਿਯੋਤਾ ਦੇ ਰਹੇ ਹੋ। ਸਾਡੇ ਘਰ ਰੋਗ ਆਉਣਗੇ, ਅਸੀਂ ਉਹਨਾਂ ਰੋਗਾਂ ਨੂੰ ਬਿਮਾਰ ਹੁੰਦੇ ਹਾਂ ਤੇ ਪੈਸਾ ਅਜਿਹਾ ਖਰਚ ਹੁੰਦਾ ਹੈ। ਇਸ ਕਰਕੇ ਛੋਟੀਆਂ-ਛੋਟੀਆਂ ਗੱਲਾਂ ਨੂੰ ਪੱਲੇ ਨਾਲ ਬੰਨ੍ਹ ਲਓ। ਇਹ ਗੱਲਾਂ ਤੁਹਾਨੂੰ ਛੋਟੀਆਂ ਲੱਗਦੀਆਂ ਨੇ, ਪਰ ਜਦੋਂ ਮੰਨੋਗੇ ਤਾਂ ਘਰ ਵਿੱਚ ਸੁੱਖ ਸਮਰਿੱਧੀ ਆਵੇਗੀ, ਘਰ ਦੀ ਗਰੀਬੀ ਦੂਰ ਹੋ ਜਾਵੇਗੀ, ਘਰ ਵਿੱਚ ਪੈਸਾ ਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।